ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਰਪੰਚ ਸਾਹਿਬ ਕੋਲ ਪਹੁੰਚ ਚੁੱਕੇ ਜੀ ਪਿੰਡ ਭੋਲੇ ਕੀ, ਜ਼ਿਲ੍ਹਾ ਗੁਰਦਾਸਪੁਰ ਨੇ, ਤਹਿਸੀਲ ਬਟਾਲਾ, ਨਜ਼ਦੀਕ ਇਹਨਾਂ ਫਤਿਹਗੜ੍ਹ ਚੂੜੀਆਂ ਪੈਂਦਾ ਜੀ। ਤੇ ਅੱਜ ਹੀ ਵੇਖੋ ਚਾਰ ਪੰਜ ਲੈ ਝੋਟੀਆਂ ਲੈ ਕੇ ਨੇ, ਪਰ ਝੋਟੀਆਂ ਤੁਹਾਨੂੰ ਪਤਾ ਬਾਈ ਨੂੰ ਸਾਰਾ ਮਾਲ ਹੀ ਉਧਰੋਂ ਆਉਂਦਾ, ਕੈਥਲ ਸਾਈਡ, ਜੀਂਦ ਸਾਈਡ ਤੋਂ ਲੈ ਕੇ ਆਉਂਦਾ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਾਰੇ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਹੋਰ?
ਧੰਨਵਾਦ ਕਰਦੇ ਆ ਜਿਹੜੇ ਆਪਣੇ Sandeep dairy farm ਨੂੰ ਤੇ ਸਰਪੰਚ ਡੇਅਰੀ ਫਾਰਮ ਨੂੰ ਪਿਆਰ ਕਰਦੇ ਨੇ।
ਹੋਰ ਸੁਣਾਓ?
ਤੇ ਵਧੀਆ ਕਿਰਪਾ ਰਹੀ। ਹੋਰ
ਮੰਡੀ ਵਧੀਆ ਰਹੀ ਤੁਹਾਡੇ ਹੈਗੀ?
ਸਾਡੇ ਵਾਸਤੇ ਤੇ ਲੱਕੀ ਸੀ।
ਹਾਂਜੀ।
ਹਾਂਜੀ, ਦੱਸਾਂ ਜੀ, ਪਸ਼ੂ 21 ਪਾਏ ਸੀ।
ਅੱਛਾ।
ਤੇ ਮਾਲਕ ਦੀ ਕਿਰਪਾ ਨਾਲ 20 ਪਸ਼ੂ ਆਪਣੇ ਵਿਕ ਗਏ। ਸਾਰੀ ਦੁਨੀਆ ਨੂੰ ਪਤਾ ਕਿ ਕਹਿਣ ਦੀ ਗੱਲ ਹੁੰਦੀ ਜੀ, ਇੱਕ ਮੱਝੀ ਵਾਪਸ ਆਈ ਆਪਣੀ।
ਨਾ, ਨਾ, ਬਿਲਕੁਲ, ਬਿਲਕੁਲ। ਅੱਛਾ, ਠੀਕ ਹੈ।
ਥੋੜੀ ਢਿੱਲੀ ਹੋ ਗਈ ਸੀ।
ਹਾਂ, ਹਾਂ।
ਬੜੀ ਵਧੀਆ, ਸੁੱਖ ਸ਼ਾਂਤੀ ਚਾਹੀਦੀ ਆ।
ਹਾਂ, ਬਿਲਕੁਲ।
ਇਹ ਜਾਨਵਰ ਵਿਕਦੇ ਜੇ 70-80 ਮਹੀਆਂ ਮਹੀਨੇ ਦੀਆਂ ਵੇਚ ਕੇ ਰੱਜ ਨਹੀਂ ਹੁੰਦਾ, ਜੇ 200 ਵੇਚਣ ਡਿਆ ਵੇ ਤਾਂ ਵੀ ਨਹੀਂ ਰੱਜ ਹੋਣਾ।
ਨਾ, ਨਾ, ਇਹ ਚੱਲ ਵਿਕੀ। ਬਿਲਕੁਲ, ਬਿਲਕੁਲ, ਬਿਲਕੁਲ।
ਤੇ ਆ ਮਾਲਕ ਦੀ ਕਿਰਪਾ ਨਾਲ ਪਰਸੋਂ ਆਏ, ਤੁਸੀਂ ਵੇਖਿਆ ਹੋਣਾ ਸ਼ਾਇਦ ਹਰਿਆਣੇ ਚ ਵਜੇ।
ਬਿਲਕੁਲ।
12 ਮੱਝਾਂ ਲੈ ਗਏ ਆ ਤੇ ਸਾਰੀਆਂ ਚਾਰ ਰਹਿ ਗਈਆਂ ਆਪਣੇ।
ਚਾਰ ਹੈ, ਸਹੀ ਗੱਲ।
ਬੜੀ ਸਤਿਗੁਰ ਦੀ ਕਿਰਪਾ।
ਚਲੋ, ਐਂ ਹੀ ਚਾਹੀਦਾ ਸਰਪੰਚ ਸਾਹਿਬ।
ਤੇ ਚੈਨਲ ਵੇਖਣ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆ ਵੀ ਸਰਪੰਚ ਡੇਅਰੀ ਫਾਰਮ ਦੇ ਜਿੰਨੇ ਵੀ ਪਸ਼ੂ ਲੈਣਾ, ਇੱਥੇ ਆਓ, ਦੋ ਡੰਗ, ਤਿੰਨ ਡੰਗ ਤਸੱਲੀ ਕਰਕੇ।
ਬਿਲਕੁਲ ਜੀ।
ਕਿਉਂਕਿ ਸਾਡੇ ਕੋਲ ਮਾਲ ਥੋੜਾ ਜਿਹਾ ਕੁਆਲਿਟੀ ਵਾਲਾ, ਮਹਿੰਗਾ ਜ਼ਰੂਰ ਹੋਊਗਾ 10,000, ਅਸੀਂ ਇਹ ਨਹੀਂ ਗੱਲ ਕਹਿੰਦੇ, ਆਪ ਕਹਿੰਦੇ ਸੀ।
ਹਾਂਜੀ, ਹਾਂਜੀ। ਬਿਲਕੁਲ, ਬਿਲਕੁਲ ਜੀ।
ਸਾਡਾ ਭਾਅ ਥੋੜਾ ਜਿਹਾ ਜ਼ਰੂਰ ਲੋਕਾਂ ਨੂੰ ਭਾਵੇਂ 10-15 ਹਜ਼ਾਰ ਮਹਿੰਗਾ ਹੋਊ, ਪਰ ਜਾਨਵਰ ਜਿਹੜਾ ਅਸਲ ਪਿਓਰ ਹਰਿਆਣੇ ਦਾ, ਕੋਈ ਸਾਡੀ ਸਾਬਤ ਕਰ ਦੇ ਮੈਂਹ ਪੰਜਾਬ ਦੀ, ਮੈਂਹ ਫ੍ਰੀ ਦੇ ਦਾਂਗੇ।
ਹਰਿਆਣੇ ਦਾ।
ਠੀਕ ਹੈ ਨੀ, ਚੰਗੇ ਰਿਕਾਰਡ ਦੀਆਂ, ਚੰਗੇ ਸੀਮਨ ਤੇ ਨਾਲ ਨਾਲ ਗੱਲਾਂ ਬਾਤਾਂ ਕਰਦੇ ਆ, ਤੇ ਨਾਲ ਨਾਲ ਤੁਹਾਨੂੰ ਜਾਨਵਰ ਵਿਖਾਉਂਦੇ।
ਚੰਗੇ ਰਿਕਾਰਡ ਦੀਆਂ, ਬਿਲਕੁਲ ਸਹੀ ਇਹ। ਆ ਜਾਓ ਜੀ। ਹਾਂਜੀ ਸਰਪੰਚ ਸਾਹਿਬ, ਪਹਿਲਾ ਸੂਆ ਜੀ ਇਹ?
ਓਰੀਜਨਲ ਵੀਰ ਜੀ, ਪਹਿਲਾ ਸੂਆ ਜੇ।
ਹਾਂਜੀ।
ਚਾਰ ਦੰਦ ਆ।
ਚਾਰ ਦੰਦ ਆ।
ਠੀਕ ਹੈ ਜੀ ਗੱਲ। ਹਾਂਜੀ। ਸਿਰਫ ਅੱਜ ਪੰਜਵੇਂ ਦਿਨ ਦੀ ਸੂਈ ਆ।
ਅੱਛਾ, ਪੰਜਵੇਂ ਦਿਨ ਦੀ ਸੂਈ ਆ।
ਪੰਜਵੇਂ, ਆ ਜਾ ਪੁੱਤ ਜੋਬਨ ਆ ਜਾ।
ਆ ਜਾ ਜੋਬਨ।
ਪੰਜਵੇਂ ਦਿਨ ਦੀ ਸੂਈ ਆ।
ਹਾਂਜੀ।
ਤੇ ਜੇ ਇਹਦੀ ਕੱਦ ਦੀ ਗੱਲ ਵੀਰ ਜੀ ਪਹਿਲਾਂ ਵਿਖਾ ਲਓ, ਤੇ ਕੱਦ ਪਹਿਲਾਂ ਵਿਖਾ ਦਿਓ ਇਹਦਾ। ਇੱਕ ਕਹਿਣ ਦੀਆਂ ਗੱਲਾਂ ਹੁੰਦੀਆਂ ਤੇ ਇੱਕ ਲਾਗੇ ਖੜੇ ਆਪੇ ਪਤਾ ਲੱਗ ਜਾਂਦਾ, ਜੱਜ ਹੋ ਜਾਂਦਾ ਵੀ ਕੱਦ ਕਿੱਡਾ ਕੁ।
ਬਿਲਕੁਲ, ਬਿਲਕੁਲ, ਬਿਲਕੁਲ ਜੀ।
ਵੱਡੀ ਝੋਟੀ ਜਿਹਨੂੰ ਫੁੱਲ ਵੱਡੀ।
ਚਵਾ ਚੂ ਬਿਲਕੁਲ ਫੁੱਲ ਆ ਜੀ।
ਚਵਾ ਦੀ ਆਪਾਂ ਮਾੜੀ ਮੈਂਹ ਨਹੀਂ ਲੈਂਦੇ।
ਠੀਕ ਹੈ, ਖੋਲ। ਲਓ ਜੀ, ਬਿਲਕੁਲ ਜੈਡ ਬਲੈਕ ਝੋਟੀ ਆ ਤੇ ਬਹੁਤ ਸੋਹਣੀ ਝੋਟੀ ਆ। ਸਿੰਗ ਸੁੰਗ ਹਾਲੇ ਜੋਬਣਾ ਕਰਾਂ ਨਹੀਂ। ਹਾਂ, ਆਵਾਜ਼ ਆ ਦਿਖਾ ਦੇ। ਨਸਲ ਕੁਆਲਿਟੀ ਪੂਰੀ।
ਲੰਮੀ ਲੰਮੀ ਬਹੁਤ ਜ਼ਿਆਦਾ ਝੋਟੀ।
ਨਹੀਂ, ਠੀਕ ਹੈ ਜੀ। ਬਾਈ ਜੀ, ਕਿੰਨਾ ਕੁ ਦੁੱਧ ਕਰੂ ਤੁਹਾਡੇ ਥਾਂ ਜੀ ਹੁਣ ਇਸ ਟਾਈਮ ਕਿੰਨਾ?
ਤੇ ਇਸ ਟਾਈਮ ਇਹਦੇ ਕੋਲ 14 ਕਿਲੋ ਦੁੱਧ ਆ, ਅਗਾੜੀ ਵੇਖੋ 16 ਦੇ ਦੇ, 18 ਦੇ, ਅਗਲੇ ਦੇ ਕਰਮ।
ਅਗਲੇ ਦੇ ਕਰਮ, ਬਿਲਕੁਲ।
ਠੀਕ ਹੈ ਜੀ, ਆਪਾਂ ਉਹ ਨਹੀਂ ਐਵੇਂ ਕਹੀਏ ਗੱਲਾਂ, ਇਹ 25 ਦੇ ਜੂ, 20 ਦੇ ਜੂ, ਉਹ ਗੱਲ ਨਹੀਂ ਕਰਨੀ।
ਨਹੀਂ, ਨਹੀਂ, ਸਹੀ ਗੱਲ ਹੈ।
ਅੱਜ ਪੰਜਾਂ ਦਿਨਾਂ ਦੀ ਸੂਈ ਥੱਲੇ 14 ਕਿਲੋ ਹਾਜ਼ਰ ਆ। ਅੱਗੇ 18 ਦੇ ਜੇ, 20 ਦੇ ਜੇ, 16 ਦੇ ਜੇ, 13 ਦੇ ਜੇ, ਅਗਲੇ ਦੀ ਕਪੈਸਿਟੀ ਹੈ।
ਠੀਕ ਆ। ਲੈ, ਮੈਂ ਅੱਗੇ ਪਿੱਛੇ ਚੰਗੀ ਤਰ੍ਹਾਂ ਵਿਖਾ ਦੇ ਕਰਾਂ।
ਸਿੰਗ ਮੇਰਾ ਵੀਰ ਜੀ ਵਿਖਾ ਦਿਓ, ਐ ਰਿੰਗ ਸਿੰਗ ਛੋਟਾ।
ਬਸ, ਬੈਕ ਬੈਕ ਵਿਖਾ ਲਓ। ਹਾਂ, ਨਹੀਂ, ਬਹੁਤ ਸੋਹਣਾ, ਸੋਹਣਾ। ਛੋਟਾ ਸਿੰਗ, ਨਹੀਂ, ਨਸਲ।
ਅਜੇ ਬੱਚੀ ਆ ਜੀ।
ਬੱਚੀ, ਬੱਚੀ ਹੈ ਜੀ, ਸੀਲ, ਸੀਲ ਪਾਉਣਾ ਵੇਖ ਲਓ।
ਅਜੇ ਜਮਾਂ ਬੱਚੀ ਜਿਹਨੂੰ ਕਹਿ ਦੇਣਾ। ਮੈਂ ਨਾ ਸੀਲ ਇੰਨੀ ਕੁ ਅੰਤ ਹੀ ਕੋਈ ਨਹੀਂ। ਜੈਡ ਬਲੈਕ ਕਾਲੀ ਤੇ ਸਾਰਾ ਮੂਤਰੀ ਨੂੰ ਲੇਵਾ ਲਾਈ ਫਿਰਦੀ, ਵੇਖ ਲਓ, ਕਰਮਾਂ ਵਾਲੀ ਵੇਖ ਲਓ।
ਠੀਕ ਹੈ।
ਤੇ ਇੱਕ ਗੱਲ ਹੋਰ ਦੇ ਨੋਟ ਕਰਾ ਲਓ, ਅਜੇ ਥਣਾਂ ਨੂੰ ਪਸਮਾ ਨਹੀਂ ਜੀ ਕੋਈ।
ਬਿਲਕੁਲ।
ਜਦੋਂ ਮੈਂਹ ਪਸਮੇਗੀ, ਇਹਦਾ ਫੁੱਲ ਕੇ ਥਣ ਹੋ ਜਾਊਗੀ, ਮੋਟਾ ਪਸਮਾ ਕਰ ਦੂਗੀ।
ਅਜੇ ਕੋਈ ਮੈਂਹ ਨੂੰ ਪਸਮਾ ਨਹੀਂ ਲੱਗਾ।
ਹਾਂਜੀ।
ਸਿਰਫ ਆਪ ਕੱਚਾ ਮੈਲਾ ਮਾਰਨ ਡਈ ਅਜੇ।
ਕੱਚਾ ਮਾਰੀ ਮਾਰੀ ਜਾਂਦੀ।
ਅਜੇ 5 ਕੱਟਾ, ਕੱਟਾ ਦਾ ਨਾੜੂ।
ਕੱਟੀ, ਕੱਟੀ ਆ ਗਿਆ, ਕੱਟੀ ਹੈ ਜੀ। ਕਿਹੜਾ?
ਨਾੜੂ ਦੇ ਦਾ ਬੱਚਾ।
ਅੱਛਾ, ਉਹ ਬੈਠਾ।
ਹਾਂਜੀ, ਹਾਂਜੀ।
ਹਾਂਜੀ।
ਨਾੜੂ ਨਾਲ ਆ ਬੱਚੇ ਦੇ, ਵੱਡੀ ਫੁੱਲ ਆ। ਤੇ ਆਪ ਹੀ ਵੀਰ ਦੱਸਣਗੇ ਵੀ ਚੀਜ਼ ਹੈਗੀ ਆ।
ਨਹੀਂ, ਹੈਗੀ, ਦਿਖੀ ਜਾਂਦੀ ਜੀ।
ਤੇ ਚੰਗੇ ਰਿਕਾਰਡ ਵਾਲੀ ਝੋਟੀ ਆ।
ਹਾਂਜੀ।
ਹਾਂਜੀ, ਹਾਂਜੀ। ਤੇ ਮੁੱਲ ਜਾਇਜ਼ ਹੀ ਕਰਾਂਗੇ, ਜ਼ਿਆਦਾ ਮੁੱਲ ਨਹੀਂ ਹੁੰਦਾ, ਤੁਹਾਨੂੰ ਪਤਾ।
ਬਿਲਕੁਲ, ਬਿਲਕੁਲ ਜੀ।
ਮੁੱਲ ਝੋਟੀ ਦਾ 1.95।
ਹਾਂਜੀ।
ਤੇ ਛੋਟ ਕਰ ਦਿਆਂਗੇ ਵਿੱਚੋਂ, 1.90 ਦੀ ਜਾਣ ਜਿਹੜਾ ਵੀਰੋ ਆਊਗਾ, ਹਾਂਜੀ, ਉਹਦਾ ਹੋਰ ਮਾਨ ਸਨਮਾਨ ਕਰਨਾ, ਪਰ ਬ੍ਰਾਂਡ ਆ ਅਸਲ ਚੀਜ਼ ਆ, ਅਸਲ ਚੀਜ਼।
ਚਲੋ, 1.90। ਨਹੀਂ, ਬ੍ਰਾਂਡ ਆ। ਅਸਲ ਪੀਸ।
ਹਾਂਜੀ, ਹਾਂਜੀ।
ਚਲੋ, ਤੇ ਆ ਜਾਓ। ਆਹਾ ਬਾਈ ਜੀ ਫਿਰ।
ਇਹ ਵੀ ਚੌਕ ਦੇ ਚੱਕਣ ਲੱਗੀ ਆ, ਦੋਂਦੀ ਤੋਂ ਚੌਗੀ ਹੋਣ ਲੱਗੀ ਆ। ਅੱਛਾ, ਅਜੇ ਦੋਂਦੀ ਚ ਗਿਣੀ ਜਾਂਦੀ ਆ।
ਠੀਕ ਆ।
ਮਤਲਬ ਚੌਕ ਦੇ ਦੰਦ ਜੇ ਕੱਢਣੇ ਆ। ਹਾਂਜੀ, ਹਾਂਜੀ। ਤੇ ਸਿੰਗ ਕੁਆਲਿਟੀ ਮੇਰਾ ਭਰਾ ਵਿਖਾ ਦੇ ਇਹਦਾ।
ਲੈ ਵੀ।
ਤੇ ਜੈਡ ਬਲੈਕ ਇਹ ਕਾਲੀ ਆ ਤੇ ਵੱਡੀ ਇਹ ਵੀ ਫੁੱਲ ਆ।
ਬਿਲਕੁਲ।
ਕਰਾ ਦੇ ਮੇਰਾ ਭਰਾ ਦਰਸ਼ਨ।
ਦਿਖਾ ਸ਼ੰਭੂ।
ਖੋਲ ਕੇ
ਇਹ ਵੀ ਝੋਟੀ ਬਹੁਤ ਸੋਹਣੀ ਆ, ਬਿਲਕੁਲ ਛੋਟਾ ਸਿੰਗ ਇਹਦਾ ਵੀ।
ਕੁਛ ਨਹੀਂ ਕਹਿੰਦੀ, ਕੁਛ ਨਹੀਂ ਕਹਿੰਦੀ।
ਤੇ ਆ ਲੈ।
ਇਹਨੂੰ, ਇਹਨੂੰ, ਇਹਨੂੰ ਲੈ ਜਾ ਪਿੱਛੇ।
ਨਹੀਂ, ਠੀਕ ਆ। ਇਹਨੂੰ ਜੋਬਨਾ, ਜੋਬਨਾ ਉਧਰ ਲੈ ਜਾ।
ਇੱਧਰ ਨੂੰ।
ਚੱਲ ਲੈ, ਹਾਂ, ਘੁਮਾ ਲੈ, ਘੁਮਾ ਲੈ। ਲੈ, ਲੈ। ਬਾਈ ਜੀ, ਕਿੰਨੇ ਥਾਂ ਦੁੱਧ ਦੇ ਲੈ ਜਾਂਦੇ?
ਇਹ ਵੀ ਯਾਰ ਆਪਣੇ ਜੀ ਮਾਲ ਹੀ ਸਾਰਾ ਤਿੰਨਾਂ ਚੌਂ ਦਿਨਾਂ ਦਾ ਸੂਆ।
ਬਸ ਠੀਕ ਆ।
ਇਹਦੇ ਕੋਲ 12 ਕਿਲੋ ਦੁੱਧ।
ਤਾਜ਼ੀਆਂ ਤਾਜ਼ੀਆਂ ਹੀ ਆ ਬਿਲਕੁਲ ਨਾ ਜੀ।
12 ਕਿਲੋ।
12 ਕਿਲੋ, ਠੀਕ।
ਇਹਦੇ ਕੋਲ 12 ਨੂੰ 12 ਹੀ ਕਵਾਂਗੇ।
ਬਿਲਕੁਲ, ਬਿਲਕੁਲ ਜੀ, ਬਿਲਕੁਲ। ਹਾਂ, ਨਹੀਂ, ਮੈਂ ਝੋਟੀ ਦੱਸੀ। ਨਹੀਂ ਤਾਂ ਹਾਂਜੀ, ਹਾਂਜੀ।
ਚੋਣ ਤੇ ਬਹੁਤ ਜ਼ਿਆਦਾ ਚੰਗੀ ਆ ਝੋਟੀ।
ਮੋਟਾ ਮੋਟਾ ਗਮ ਗਮ ਚਵਾ ਵਾ।
ਅਜੇ ਨਾ ਝੋਟੀ ਥੋੜ੍ਹੀਆਂ ਬਹੁਤੀਆਂ ਭਲਾਂ ਤੇ ਵੀ ਹੈਗੀ ਆ। ਤੇ ਜੈਡ ਬਲੈਕ ਹੀ ਇਹ ਕਾਲੀ ਆ।
ਜੈਡ ਬਲੈਕ ਹੀ ਆ।
ਤੇ ਕਾਗਜ਼ ਵਰਗੀ, ਨਿੰਬੂ ਵਰਗੀ।
ਹਾਂਜੀ ਸਰਪੰਚ ਸਾਹਿਬ।
ਤੇ ਚੰਗੀ ਆ ਨਸਲ ਜਿੰਨੀ ਹੈਗੀ ਕੱਟੀ ਦੀ, ਆਪ ਬਰੀਕੀਆਂ ਬਰੀਕੀਆਂ, ਬਾਕੀ ਸੂਈ ਤਾਜੀ ਅਜੇ ਆ, ਸਾਰਾ ਲੇਵਾ ਬਾਹਰ ਕੱਢ ਕੇ ਮਾਰੂਗੀ। ਥਣ ਬੜਾ ਚੰਗਾ ਲੱਗਾ।
ਹਾਂਜੀ।
ਇਹ ਭਲਾਂ ਵਾ ਥਣਾਂ ਦੇ ਮਾੜੀਆਂ ਮੋਟੀਆਂ, ਵੈਸੇ ਤਾਂ ਚਵਾਈ ਏਡੀ ਕੁ ਪੋਲੀ ਆ ਵੀ ਇੱਕ ਛੋਟਾ ਬੱਚਾ ਧਾਰ ਕੱਢ ਲੇ ਇਹਦੀ। ਤੇ ਰੇਟ ਇਹਦਾ ਝੋਟੀ ਦਾ 1.80 ਜੇ, 1.75 ਦੀ ਝੋਟੀ ਦੇ ਦਾਂਗੇ। 12 ਕਿਲੋ ਅੱਜ ਚੋ ਲੇ, 15 ਕਿਲੋ ਦੀ ਔੜ ਤੇ ਝੋਟੀ ਦੇਵਾਂਗੇ।
ਚਲੋ ਠੀਕ ਆ, ਬਿਲਕੁਲ। ਆ ਜਾਓ। ਤੇ ਆਹ ਜੀ ਹਾਥੀ।
ਓਰੀਜਨਲ 3 ਦਿਨਾਂ ਦੀ ਸੂਈ।
ਅੱਛਾ।
ਬੱਚਾ ਵਿਖਾਉਂਦੇ ਆ ਬਕਾਇਦਾ, ਨਾੜੂ ਨਾਲ ਲੱਗਾ, ਉਹ ਬਾਰ-ਬਾਰ ਬੱਝਾ ਬੱਚਾ। ਹਾਂ। ਪੁੱਤ ਕਰਾ ਦੇ ਦਰਸ਼ਨ, ਮੈਂਹ ਦੇ ਖੋਲ ਕੇ ਕਰਾ ਦੇ ਦਰਸ਼ਨ।
ਜੋਬਨਾ, ਇਧਰ ਨੂੰ ਤੋਰੀਂ ਚੰਗਾ।
ਐਨੂੰ ਤੋਰੀਂ ਮੇਰਾ ਪੁੱਤ।
ਲੈ ਸ਼ੰਭੂ, ਦਿਖਾ ਇਧਰ ਨੂੰ।
ਐਨੂੰ ਤੋਰ ਮੇਰਾ ਪੁੱਤ। ਸਿੰਗ ਸਿੰਗ ਵਿਖਾ ਦੇ ਲੇਵਾ, ਇਹ ਬਿਲਕੁਲ ਬੌਹਲਿਓਂ ਖਾਲੀ ਹੋਈ ਜੀ।
ਅੱਛਾ, ਬੌਹਲਿਓਂ ਖਾਲੀ ਆ।
ਬਿਲਕੁਲ ਬੌਹਲਿਓਂ ਖਾਲੀ, ਇਹਦੀ ਚੌੜਾਈ ਚੌੜਾਈ ਵੇਖ ਲਓ, ਅਡਰ ਵੇਖ ਲਓ ਝੋਟੀ ਦਾ, ਕੁਆਲਿਟੀ ਵੇਖੋ ਝੋਟੀ।
ਨਹੀਂ, ਠੀਕ।
ਤੇ ਜੈਡ ਬਲੈਕ ਇਹ ਵੀ ਕਾਲੀ ਜੇ।
ਕੁਆਲਿਟੀ, ਬਹੁਤ ਕੁਆਲਿਟੀ ਝੋਟੀ ਦੀ।
ਮਤਲਬ ਲੰਮੀ ਤੋਰ ਦੇ।
ਠੀਕ ਹੈ ਜੀ।
ਜਿਹੜੀ ਕੱਚੀਆਂ ਮਈਆਂ ਸੂਈਆਂ ਨੇ, ਇਹਨਾਂ ਦੇ ਬੜੀਆਂ ਉਮੀਦਾਂ ਹੁੰਦੀਆਂ ਨੇ।
ਉਮੀਦਾਂ, ਬਿਲਕੁਲ।
ਮਤਲਬ ਕਿਉਂਕਿ ਅਜੇ ਬਿਲਕੁਲ ਨਾੜੂ ਦੇ ਬੱਚੇ।
ਨਾੜੂ ਦੇ ਆ ਜੀ, ਹਾਂਜੀ, ਹਾਂਜੀ। ਵਧਣਾ ਦੁੱਧ ਹਜੇ ਇਹਨਾਂ ਨੇ।
ਹਾਂਜੀ, ਹਾਂਜੀ।
ਪਲੀ ਬਹੁਤ ਝੋਟੀ।
ਨਹੀਂ, ਚੰਗੀ ਬਹੁਤ, ਜੈਡ ਬਲੈਕ ਕਾਲੀ ਆ। ਥਣ ਥਣ ਬਹੁਤ ਚੰਗਾ ਲੱਗਾ।
ਗੱਭਣ ਹੋ ਜੇ, ਤੋਕੜ ਹੋ ਜੇ, ਹਾਂਜੀ, ਸੱਜਣ ਉਹਨਾਂ ਨੇ ਇੱਕੋ ਹੀ ਖੁਰਾਕ ਰੱਖਣੀ ਆ।
ਇਹ ਖੁਰਾਕ ਇਹਦੇ ਵੀਰ ਮੇਰਾ ਸਮਝ ਨਾੜਾਂ ਨਾੜਾਂ ਵਿਖਾ ਦੇ ਝੋਟੀ, ਅਡਰ ਬੜਾ ਸੋਹਣਾ ਵਾ, ਕੁਆਲਿਟੀ ਬੜੀ, ਥਣ ਕੱਲਾ ਕੱਲਾ ਵਾ, ਜਿੰਨੀ ਹੈਗੀ ਹੈ, ਮਤਲਬ ਇਹ ਨਹੀਂ ਹੈਗਾ ਵੀ ਪਿੱਛੇ ਲੇਵਾ ਹੋਊ, ਗਾੜੀ ਨਾ ਹੋਊਗਾ, ਗਾੜੀ ਹੋਊ ਪਿੱਛੇ ਨੂੰ, ਐ ਬਰਾਬਰ ਲੇਵੇ ਵਾਲੀਆਂ ਝੋਟੀਆਂ ਲੈਣੀਆਂ ਦੀਆਂ, ਫੁੱਲ ਬਾਈ ਫੁੱਲ ਬੜਾ।
ਹਨਾ ਜੀ?
ਤੇ ਕਰਾ ਦਿਓ ਦਰਸ਼ਨ ਝੋਟੀ ਦੇ ਚਾਰ ਚੁਫੇਰੇ।
ਤੇ ਚੰਗੇ ਰਿਕਾਰਡ ਦੀ ਆ।
ਬਿਲਕੁਲ।
ਇਹ ਥੋੜੀ ਰੋਹਤਕ ਏਰੀਏ ਦੀ ਆ।
ਅੱਛਾ।
ਇਹ ਕੈਥਲ ਦੀ ਆ।
ਠੀਕ ਆ।
ਉਹ ਚਰਖੀ ਦਾਦਰੀ ਦੀ ਆ।
ਦਾਦਰੀ, ਠੀਕ ਆ।
ਜਿੱਥੋਂ ਜਿੱਥੋਂ ਦੇ ਏਰੀਏ ਝੋਟੀਆਂ ਲਈਆਂ, ਉਹ ਏਰੀਏ ਦੱਸਾਂਗੇ ਆਪਾਂ ਕਿਉਂਕਿ ਕੱਲੇ ਕੱਲੇ ਉਹ ਟੈਗ ਲੱਗੇ, ਰਿਕਾਰਡ ਹੈਗੇ ਆ, ਆਪਣੇ ਕੋਲ ਵੀਡੀਓ ਦੇ ਪ੍ਰੂਫ ਪਏ ਆ।
ਬਿਲਕੁਲ, ਬਿਲਕੁਲ, ਬਿਲਕੁਲ ਜੀ।
ਤੇ ਰੇਟ ਇਹਦਾ ਨਾਰਮਲ, ਇਹਦਾ ਵੀ ਝੋਟੀ ਦਾ ਰੇਟ ਇਹਦਾ 1.75।
ਹਾਂਜੀ।
1.70 ਦੀ ਦੇ ਦਾਂਗੇ। ਜਿਹੜਾ ਆਊਗਾ ਉਹਦਾ ਮਾਣ ਤਾਣ ਹੋਰ ਪਰ ਝੋਟੀ ਵੇਖ ਲਾ, ਥੜੇ ਵਰਗੀ ਆ ਜਮਾ।
ਕਰ ਦੇ ਮਾਣ। ਬਹੁਤ ਚੰਗੀ ਝੋਟੀ ਆ।
ਹਾਂਜੀ, ਹਾਂਜੀ, ਚੰਗੇ ਰਿਕਾਰਡ ਦੀ ਆ ਝੋਟੀ।
ਠੀਕ ਆ।
ਮਿਲਕ ਪੁਆਇੰਟ ਬੜੇ, ਇੱਥੇ ਮਗਰੋਂ ਮਾਰ ਕੇ ਕੈਮਰਾ ਵਿਖਾ ਲਓ। ਇਹ ਝੋਟੀ ਅਜੇ ਬਿਲਕੁਲ ਤਾਜ਼ੀ ਆ, ਬੱਚਾ ਤੁਹਾਨੂੰ ਵਿਖਾਉਂਦੇ ਆ, ਬੋਲੇ ਤੇ ਆ।
ਨਸਲ, ਨਸਲ ਆ ਪੂਰੀ, ਨਸਲ ਆ ਝੋਟੀ ਦੀ ਪੂਰੀ।
ਨਸਲ, ਨਸਲ ਆ ਜੀ। ਤੇ ਬਾਕੀ ਸੰਦੀਪ ਜੀ, ਇੱਕ ਗੱਲ ਹੋਰ ਜੇ।
ਹਾਂਜੀ।
ਸਾਡੇ ਉਹ ਉੱਪਰ ਕੈਮਰੇ ਲੱਗੇ ਮੱਝਾਂ ਦੇ ਤਿੰਨ।
ਬਿਲਕੁਲ।
ਬਾਹਰ ਬਾਹਰ ਨਹੀਂ ਲਾਏ, ਇਹ ਮੱਝਾਂ ਉੱਪਰ ਲਾਏ, ਜਿੰਨਾ ਮਰਜ਼ੀ ਸਵੇਰ ਦੀ ਚਵਾਈ ਕਰ ਚੈੱਕ ਕਰ, 5:30 ਵਜੇ ਚਵਾਈ ਚੱਲਦੀ ਆ।
ਠੀਕ ਆ।
ਹਾਂਜੀ, ਹਾਂਜੀ।
ਚਲੋ, ਤੇ ਆਹ ਨੀਲੀ ਜੀ ਫਿਰ?
ਨੀਲੀ ਦੀ ਆ ਗਈ। ਇਹਦੇ ਚੌਵਾਂ ਪੈਰਾਂ ਦੇ ਨਿਸ਼ਾਨੀਆਂ ਹੈਗੀਆਂ ਜੀ।
ਹਾਂਜੀ।
ਹੈ ਥੋੜੀਆਂ ਥੋੜੀਆਂ।
ਹੈਗੇ ਆ ਆਪਣੇ।
ਹਾਂ, ਚੌਵਾਂ ਦੇ ਹੈਗੀਆਂ ਜੀ ਨਿਸ਼ਾਨੀਆਂ।
ਪੈਰ ਵੀ ਹੈਗੇ ਆ।
ਹਾਂਜੀ, ਹਾਂਜੀ, ਹਾਂਜੀ। ਹਾਂ। ਪੈਰ ਵੀ ਹੈਗੇ, ਅੱਖਾਂ ਵੀ ਹੈਗੀਆਂ, ਮੱਥਾ ਵੀ ਹੈਗਾ। ਪੁੱਤ ਖੋਲ ਕੇ ਤੋਰ ਦੇ ਝੋਟੀ ਨੂੰ।
ਲੈ ਜਾਓ ਆਪਣਾ ਇੱਧਰ ਐਂ ਹੀ ਕੱਢ ਲਓ।
ਕਰਾ ਦੇ ਦਰਸ਼ਨ। ਐ ਨੂੰ ਕੱਢ ਲਓ ਇੱਧਰ ਨੂੰ। ਐ ਨੂੰ ਕੱਢ ਲਓ।
ਠੀਕ ਆ। ਸਰਪੰਚ ਸਾਹਿਬ, ਦੁੱਧ ਕਿੰਨਾ?
ਦੁੱਧ ਦੇ ਥੱਲੇ ਦਿਖਾਵੇ ਵਾਲਾ 17 ਕਿਲੋ, ਚੋਣ ਵਾਲਾ 15 ਕਿਲੋ।
ਚੋਣ ਵਾਲਾ 15 ਕਿਲੋ।
ਚੋਣ ਵਾਲਾ 15।
ਠੀਕ ਆ। ਨਹੀਂ, ਠੀਕ ਹੈ ਜੀ।
ਪੁੱਤ ਲੰਮੀ ਤੋਰ ਦੇ।
ਲੰਮੀ ਤੋਰ ਦੇ ਜੋਬਾ। ਮੂੰਹ ਮਾ ਦਿਖਾ, ਮੂੰਹ ਦਿਖਾ ਦੇ, ਮੂੰਹ ਦਿਖਾ। ਬਸ ਚੱਲ। ਤੋਰ ਲਾ, ਲੈ ਚੱਲ, ਲੈ, ਲੈ। ਚਵਾ ਸਰਪੰਚ ਸਾਹਿਬ ਵਧੀਆ ਜੀ।
ਹਾਂਜੀ, ਚਵਾ ਨਹੀਂ ਮਾੜੀ ਮੈਂਹ ਨਹੀਂ ਲੈਂਦੇ ਆਪਾਂ, ਚਵਾ ਹੋ ਰਹੀ, ਭੂਰ ਛੱਟੇ ਦੀ, ਥਣ ਘੱਟ ਵੱਧ ਦੀ ਗਰੰਟੀ ਹੁੰਦੀ ਆ ਸਾਡੀ।
ਬਿਲਕੁਲ, ਬਿਲਕੁਲ ਜੀ, ਬਿਲਕੁਲ।
ਨਿਸ਼ਾਨ ਇਹਦੇ ਚਵਾਂ ਪੈਰਾਂ ਦੇ ਹੈਗੇ ਜੇ।
ਨਹੀਂ ਹੈਗੇ ਜੀ, ਸਾਰੇ ਨਿਸ਼ਾਨ ਹੈਗੇ।
ਮਤਲਬ ਭਾਵੇਂ ਟਿੱਕੀਆਂ ਲੱਗੀਆਂ, ਨਿਸ਼ਾਨ ਚਵਾਂ ਪੈਰਾਂ ਦੇ ਹੈਗੇ ਜੇ।
ਹਾਂਜੀ।
ਬਾਕੀ ਥਣ ਬਹੁਤ ਪਿਆਰਾ ਲੱਗਾ ਇਹਨੂੰ, ਸਿੰਗ ਕੁਆਲਿਟੀ ਬੜੀ ਚੰਗੀ ਹੈ ਝੋਟੀ ਦੀ।
ਬਿਲਕੁਲ।
ਵਿਖਾ ਦਿਓ ਚਾਰ ਚੁਫੇਰੇ ਭਰਾ ਮੇਰਾ।
ਹਾਂ ਹਾਂਜੀ।
ਜਿੰਨੀ ਹੈਗੀ ਆ ਸਾਰੀ ਸੁਪਰਸਟਾਰ, ਮਤਲਬ ਇਹੋ ਜਿਹੀ ਨਹੀਂ ਹੈਗੀ ਵੀ ਉਹੋ ਜਿਹੀ ਹੈ ਝੋਟੀ।
ਸ਼ੰਭੂ, ਸਿੰਗ ਸੁੰਗ ਦਿਖਾ ਦੇ ਨੇੜੇ ਹੋ ਕੇ।
ਸਿੰਗ ਮੇਰਾ ਭਰਾ ਲਾਗੇ ਹੋ ਕੇ ਵਿਖਾ ਦੇ। ਬਾਕੀ ਲੇਵਾ ਲੇਵਾ ਬੜਾ ਸੋਹਣਾ ਝੋਟੀ ਲੱਗਾ ਆ। ਮਗਰੋਂ ਹੀ ਮਾਰ ਦੋ ਮੇਰਾ ਭਰਾ ਕੈਮਰਾ। ਤੇ ਜਿੰਨੀ ਹੈਗੀ ਚੰਗੀ, 15 ਕਿਲੋ ਅੱਜ ਨੈਟ ਚੋਣ ਵਾਲਾ ਦੁੱਧ ਹਾਜ਼ਰ ਆ।
ਠੀਕ ਆ।
ਕਹਿਣ ਵਾਲੀਆਂ ਗੱਲਾਂ ਬਾਤਾਂ ਨਹੀਂ ਹੈਗੀਆਂ ਥੱਲੇ, ਚੋਣ ਵਾਲਾ ਹਾਜ਼ਰ ਹੋਊਗਾ।
ਹਾਂਜੀ।
ਰੇਟ ਇਹਦਾ ਨਾਰਮਲੀ ਜਾਣ ਦੇ 1.55 ਮੁੱਲ ਆ, 1.5 ਦੀ ਜਾਣ ਦੇ, ਹੋਰ ਵੀ ਆਊ ਮਾਣ ਤਾਣ ਕਰ।
ਚਲੋ, ਛੋੜ ਕਰਦੇ ਮੁਕਰੇ ਮਾਣ।
ਪਰ ਪਹਿਲੀ ਗੱਲ ਆ, ਮੈਂਹ ਸਾਈ ਪਾਉਣ ਤੋਂ ਪਹਿਲਾਂ ਮੈਂਹ ਚੋ ਲੇ 2 ਡੰਗ, 15 ਕਿਲੋ ਦੁੱਧ ਨੈਟ ਤਿਆਰ ਹੋਊ।
ਠੀਕ ਆ।
ਹਾਂਜੀ, ਹਾਂਜੀ।
ਬਸ ਠੀਕ ਆ।
ਕਹਿਣ ਦੀਆਂ ਗੱਲਾਂ ਨਹੀਂ, ਚਵਾ ਕੇ ਦਵਾਂਗੇ ਤਸੱਲੀਆਂ ਕਰਾ ਕੇ।
ਬਿਲਕੁਲ। ਤੇ ਆਹ ਜੀ?
ਇਹ ਵੱਡੀ ਝੋਟੀ ਆ, ਕਰਾ ਦਿਓ ਇਹਦੇ ਦਰਸ਼ਨ, ਇਹ ਤੁਹਾਨੂੰ ਦੱਸਦੇ ਆ ਕਹਾਣੀ ਕਹਾਣੀ ਸਾਰੀ। ਖੋਲ ਦੇ ਪੁੱਤ, ਇਹਦਾ ਦਰਸ਼ਨ ਕਰਾ ਦੇ ਸਾਰੇ।
ਐ ਤੋਰ ਲੈ।
ਵੱਡੀ ਵੱਡੀ ਦਾ ਅੰਤ ਬੰਨਾ ਕੋਈ ਨਹੀਂ ਜੇ।
ਦੁੱਧ ਕਿੰਨਾ ਜੀ ਥੱਲੇ?
ਦੁੱਧ ਦੇ ਨਾ ਝੋਟੀ ਥੱਲੇ ਤੁਸੀਂ 14 ਕੁ ਕਿਲੋ ਮੰਨ ਕੇ ਲਾਓ।
14 ਕਿਲੋ।
ਇਹ ਝੋਟੀ ਨਾ ਅੱਜ ਹੀ ਆਈ ਹੈ ਜੀ। ਮਤਲਬ ਅੱਜ ਹੀ ਆਈ ਹੈ ਜੀ।
ਨਹੀਂ, ਠੀਕ ਹੈ ਜੀ ਫਿਰ।
ਕੱਦ ਦਾ ਕੋਈ ਅੰਤ ਬੰਨਾ ਨਹੀਂ ਹੈਗਾ, ਮਤਲਬ ਢਾਂਚਾ ਢਾਂਚਾ ਬੜਾ ਸੋਹਣਾ ਝੋਟੀ ਆ। ਦੁੱਧ 15, 14, 15 ਕਿਲੋ ਚਵਾਈ ਜਾਊਗੀ।
ਠੀਕ ਆ।
ਤੁਸੀਂ ਅੱਜ 13 ਹੀ ਮੰਨ ਕੇ ਲਏ ਜਿਹੜਾ ਮੇਰੇ ਭਰਾ ਨੇ ਲੈਣੀ, ਕਿਉਂਕਿ ਅੱਜ ਆਈ ਆ, ਅਜੇ ਦੋ ਤਿੰਨ ਡੰਗ ਚਵਾਂਗੇ, ਪਤਾ ਲੱਗਦਾ, ਪੈਂਡੇ ਜਾਣ ਕੇ ਜਾਨਵਰ ਘਟਦਾ। ਬਾਕੀ ਕੱਦ ਦੀ ਗੱਲ ਕਰ ਲਾ, ਵਿਖਾ ਦੇ, ਕੱਦ ਵੱਡਾ ਵਾ, ਕੋਈ ਛੋਟੀ ਝੋਟੀ ਨਹੀਂ ਹੈਗੀ। ਵੱਡੇ ਅਡਰ ਦੀ, ਵੱਡੇ ਢਾਂਚੇ ਦੀ ਆ, ਥਣ ਥਣ ਬੜਾ ਪਿਆਰਾ ਲੱਗਾ ਇਹਨੂੰ, ਜਿੰਨੀ ਹੈਗੀ ਮਤਲਬ ਸੁਪਰ ਸਟਾਰ। ਪੁੱਤ ਇੱਧਰ ਆ ਤੂੰ। ਜਿੰਨੀ ਹੈਗੀ ਆ ਨਾ, ਇੱਧਰ ਆ ਜਾਓ ਨਾ ਮਾੜਾ ਜਿਹਾ।
ਇੱਧਰ ਦਿਖਾ ਜੀ। ਕੱਟਾ ਹੀ, ਕੱਟਾ ਹੀ ਆ ਸਰਪੰਚ ਸਾਹਿਬ ਮਗਰ?
ਸਾਰੇ ਕੱਟੇ ਹੀ ਆ ਮਗਰ ਇਹਨਾਂ ਦੇ ਮਗਰ।
ਕੱਟੇ ਹੀ ਆ। ਚਲੋ।
ਤੇ ਕੱਦ ਕਾਠ ਇਹਦਾ ਵੱਡਾ। ਜਿੰਨੀ ਹੈਗੀ ਸਾਰੀ ਸਾਰੀ ਸੁਪਰ ਸਟਾਰ ਹੀ ਜਿੰਨੀ ਹੈਗੀ।
ਬਿਲਕੁਲ ਜੀ।
ਤੇ ਇਹ ਰੇਟ ਨਾਰਮਲ ਦੇ ਦਾਂਗੇ, ਜਿਹੜਾ ਕਰੂ ਫੋਨ ਤੇ ਮੇਰਾ ਦੇ ਦਾਂਗੇ ਰੇਟ, ਜਿਹੜਾ ਮੰਗੂਗਾ ਭਰਾ ਮੇਰਾ ਦੇ ਦਿਆਂਗੇ।
ਬਸ ਠੀਕ ਆ।
ਦੇ ਦਿਆਂਗੇ ਝੋਟੀ।
ਬਸ ਆਹੀ ਕਿ ਹੋਰ ਵੀ ਹੈਗੇ?
ਤੇ ਆਹ ਇੱਕ ਝੋਟੀ ਗੱਭਣ ਇਧਰੋਂ ਪਾਈ ਆ, ਗਈ ਆਪਣੇ ਕੋਲ, ਪੁੱਤ ਵੀ ਖੋਲ ਕੇ ਵਿਖਾ ਦੇ ਪਹਿਲਾਂ।
ਇਹ ਅੱਛਾ, ਬਸ ਲੋਕਲ ਹੀ ਆ ਨਾ ਜੀ?
ਇਹ ਮੱਝਾਂ ਕੱਲ੍ਹ ਬੰਦਿਆਂ ਖੜੀਆਂ ਵਿੱਚ ਦੇ ਗਿਆ, ਲਈ ਇਧਰੋਂ, ਜਿਹੜੀ ਇਧਰੋਂ ਲਈ ਇੱਥੋਂ ਕਵਾਂਗੇ।
ਨਹੀਂ, ਬਿਲਕੁਲ।
ਇਹ ਪਿੰਡ ਮੁਰੀਦਕੇ ਆ ਇੱਥੇ ਆਪਣੇ
ਇਹ ਕਿਹੜਾ ਮਾੜੀ ਹੈ ਜੀ ਫਿਰ ਇਹ?
ਉਹ ਨਾ ਪਹਿਲੇ ਸੂਏ ਸਾਡੇ ਕੋਲ ਖੜੀ ਸੀ ਉਹਨਾਂ।
ਅੱਛਾ ਜੀ।
ਹੈਗਾ ਤੀਜੇ ਸੂਏ ਸੂਣਾ ਨਾ।
ਹਾਂ।
ਉਹ ਨਵੀਆਂ ਝੋਟੀਆਂ ਲੈ ਗਏ।
ਨਹੀਂ, ਠੀਕ ਹੈ ਜੀ।
ਅਜੇ ਸੂਣ ਚ ਰਹਿੰਦੇ ਨੇ 12-13 ਦਿਨ।
ਤੀਜਾ ਸੂਆ ਸੂਣੀ ਹੈ ਜੀ?
ਐ ਤੀਜਾ ਸੂਆ ਸੂਣੀ ਹੈ।
ਠੀਕ ਆ।
ਉਹਨਾਂ ਇਰਾਦਾ ਵੀ ਆਪਾਂ ਝੋਟੀ ਪਾ ਲਈਏ ਫੇਰ।
ਹਾਂਜੀ, ਹਾਂਜੀ, ਹਾਂ। ਉਹ ਚਲੋ
ਹੁੰਦਾ ਹੀ। ਵਾੜ ਦੇ, ਵਿੱਚ ਵਾੜ ਦੇ ਝੋਟੀ।
ਕਿੰਨਾ ਕਰ ਜੂ ਬਾਈ ਜੀ ਦੁੱਧ ਇਹ?
ਵੇਖੋ ਜੀ, ਗੱਭਣ ਆ, ਇਹਦੇ ਕਹਿ ਨਹੀਂ ਸਕਦੇ, ਇਹ 15 ਵੀ ਦੇ ਸਕਦੀ ਆ, ਇਹ 13 ਵੀ ਦੇ ਸਕਦੀ ਆ।
ਵਾਹ ਜੀ ਵਾਹ।
ਆਪਣਾ ਕੋਈ ਜੱਜਮੈਂਟ ਕਰਕੇ ਲੈ ਲੇ। ਲੇਵਾ ਲੇਵਾ ਮੇਰਾ ਭਰਾ ਵਿਖਾ ਦੇ ਝੋਟੀ ਦਾ। ਮਤਲਬ ਚੌੜੀ ਚੌੜੀ ਬੜੀ ਆ, ਜਿੰਨੀ ਹੈਗੀ ਸਾਰੀ ਚੰਗੀ ਆ।
ਨਹੀਂ, ਚੰਗੀ ਹੈ ਜੀ।
ਤੇ ਥਣ ਥਣ ਬੜਾ ਪਿਆਰਾ, ਥੋੜਾ ਡੋਕਾ ਮਾਰ ਗਈ ਗੱਡੀ, ਹਾਂਜੀ, ਡੱਗੀ ਗਾਣਾ। ਲਾਗੋਂ ਲਈ ਆਪਣੇ ਕੋਲ, ਦੂਰੋਂ ਆਈ ਆ।
ਹਾਂ, ਬਿਲਕੁਲ।
ਹਾਂਜੀ, ਚੰਗੀ ਆ ਝੋਟੀ ਜਿੰਨੀ।
ਇਹਦੀ ਫਿਰ ਕੀਮਤ?
ਇਹਦਾ ਜਾਇਜ਼ ਰੇਟ ਜਾਣ ਦੀ ਏ। ਇਹਦਾ ਮੁੱਲ ਤੇ 1.15, 1.10 ਦੀ ਜਾਂਦਾ, ਉਹ 'ਚੋਂ ਛੋਟ ਛੱਪਾ ਕਰ ਦਾਂਗੇ। ਬਾਕੀ ਇਹ ਨਹੀਂ ਹੈਗੀ ਵੀ ਕੋਈ ਮਾੜੀ ਮੋਟੀ ਮੈਂਹ ਵਾ, ਚੰਗੇ ਰਿਕਾਰਡ ਤੇ ਚੰਗੇ ਰਿਕਾਰਡ ਦੀ ਮੈਂਹ ਵਾ।
ਚੰਗੀ ਹੈ ਜੀ,
ਚੰਗੀ ਆ। ਸਾਰਾ ਲੇਵਾ ਬਾਹਰ ਕੱਢ ਕੇ ਮਾਰੂ ਜਿੰਨਾ ਮਾਰੂਗੀ। ਚਲੋ। ਤੇ ਇਹੋ ਮਾਲ
ਤਾਂ ਦੇਖੋ ਜੀ, ਆਹੀ ਪੰਜ ਛੇ ਝੋਟੀਆਂ ਵਾ।
ਜਿਹੜਾ ਲੈ ਗਿਆ ਨਾ, ਇਹ ਤੋਹਫਾ ਹੀ ਆ ਸਮਝ ਲੈ, ਇਹ ਮੁਫਤ ਵਾਲਾ ਭਾਅ ਹੀ ਆ ਜਮਾਂ। ਕਿਉਂਕਿ ਆਪਾਂ ਵਿੱਚ ਪਾਈ ਆ ਆਪਾਂ ਉਹ ਰੇਟ ਦਾ ਲਈ ਇਧਰੋਂ, ਜਿਹੜੀ ਇੱਥੋਂ ਲਈ ਚੀਜ਼ ਇੱਥੋਂ ਕਵਾਂਗੇ।
ਸਹੀ, ਸਹੀ, ਸਹੀ ਗੱਲ ਬਿਲਕੁਲ ਜੀ।
ਆਪ ਇੱਕ ਵਾਰੀ ਦੋਹਰੇ ਮਾਲ ਵਿਖਾ ਦਿਓ ਸਾਰੇ, ਬੱਚੇ ਵਿਖਾ ਦਿਓ ਬਿਲਕੁਲ ਨਾੜੂਆ।
ਬਾਕੀ ਮੇਰਾ ਵੀਰ ਇੱਥੇ ਆਓ ਆ, ਇੱਕ ਟਾਈਮ ਦੋ ਟਾਈਮ ਚੁਆਈ ਕਰੋ ਤੇ ਚੈੱਕ ਕਰਕੇ ਲੈ ਕੇ ਜਾਓ। ਸਹੀ ਹੈ ਕਿ ਨਹੀਂ ਬਾਈ ਜੀ? ਆ ਸ਼ੰਭੂ, ਇੱਕ ਵਾਰੀ ਚੈੱਕ ਫਿਰ ਕਰਾ ਦੇ, ਆ ਵੀ ਝੋਟੀ ਕਰਾ ਦੇ ਫਿਰ ਦਰਸ਼ਨ। ਚਲੋ।
ਕਰਾ ਦਿਓ ਦਰਸ਼ਨ ਫਿਰ ਪਹਿਲੇ ਝੋਟੀ ਦੇ।
ਦਰਸ਼ਨ ਹੋਈ ਜਾਂਦੇ ਨਗੀਨੇ ਬੰਦੇ।
ਬਾਕੀ ਥੋੜਾ ਜਿਹਾ ਲੇਟ ਹੋ ਜਾਂਦੇ ਆ, ਜਦੋਂ ਕਿਤੇ ਮਾਲ ਸਾਰਾ ਆਇਆ ਨਾ, ਹਾਂਜੀ, ਉਧਰ ਕਰਾਵਾਂਗੇ ਦਰਸ਼ਨ।
ਨਾ, ਨਾ, ਕੋਈ ਗੱਲ ਨਹੀਂ।
ਨਾ, ਮਾਲ ਆਉਂਦਾ, ਉਹ ਜਲਦਬਾਜ਼ੀ ਉਤਰਦੇ ਸਾਰੀ ਸਾਡੀ ਮਾਲਕ ਦੀ ਇੰਨੀ ਕੁ ਕਿਰਪਾ ਵੀ ਬੁਕਿੰਗ ਵਾਲਾ ਕੰਮ ਹੋਇਆ ਪਿਆ ਹੁੰਦਾ ਵਾ।
ਜਗ੍ਹਾ ਹੁਣ ਇੱਥੇ ਫਿਰ ਗਾਹਕ ਖੜੇ ਹੁੰਦੇ ਆ। ਬੁੱਕ ਵਾਲਾ, ਤੇ ਬੁੱਕ ਵਾਲਾ ਕੰਮ।
ਜਿੱਧਰ ਕਿਤੇ ਮਾਲ ਸਾਰਾ ਉਤਰਿਆ ਨਾ, ਫਿਰ ਉਧਰ ਕਰਾਵਾਂਗੇ, ਉਧਰ ਝੰਡੇ ਕੱਢਾਂਗੇ, ਪਤਾ ਲੱਗੂਗਾ ਕਿ ਚੀਜ਼ਾਂ ਹੈਗੀਆਂ ਕਿ ਬ੍ਰਾਂਡ ਆਉਂਦੇ ਆ ਕੋਈ ਝੋਟੀਆਂ ਦੇ। ਬਾਕੀ ਆਓ, ਪਿੰਡ ਆਪਣਾ ਭੋਲੇਕੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੇ, ਨੇੜੇ ਫਤਿਹਗੜ੍ਹ ਚੂੜੀਆਂ ਜੇ। ਮੋਬਾਈਲ ਨੰਬਰ ਆਪਣਾ ਜੇ 9501658050। ਕਈ ਵੀਰ ਨਾ ਪਿੰਡ ਬੜਾ ਪੁੱਛਦੇ, ਪਿੰਡ ਵੀ ਜੀ ਆਪਣਾ ਭੋਲੇਕੇ, ਨੇੜੇ ਫਤਿਹਗੜ੍ਹ ਚੂੜੀਆਂ।
ਫਤਿਹਗੜ੍ਹ ਚੂੜੀਆਂ ਆ ਜਾਓ ਬਸ।
ਫਤਿਹਗੜ੍ਹ ਚੂੜੀਆਂ ਆ ਜਾਓ। ਮਾਲ ਆਪਣੇ ਕੋਲ 24 ਘੰਟੇ ਹੁੰਦਾ। ਬਾਕੀ ਸਰਪੰਚ ਡੇਅਰੀ ਫਾਰਮ ਤੇ Sandeep dairy farm ਨੂੰ ਵੱਧ ਤੋਂ ਵੱਧ ਪਿਆਰ ਤੇ ਸੋਹਣਾ ਸੋਹਣਾ ਕੰਮ ਨੂੰ ਤਰੱਕੀ ਦੇ ਬਖਸ਼ਿਆ ਕਰੋ, ਕਮੈਂਟ ਲਿਖਿਆ ਕਰੋ।
ਹਾਂਜੀ।
ਤੇ ਸਾਰੇ ਵੇਖਣ ਵਾਲੇ ਵੀਰਾਂ ਭਰਾਵਾਂ ਦਾ ਦਿਲੋਂ ਧੰਨਵਾਦ ਕਰਦੇ ਆ। ਤਸੱਲੀਆਂ ਕਰ ਕਰ ਖੜੋ।
ਬਸ ਜੀ ਬਸ।
ਅਸੀਂ ਇਹ ਨਹੀਂ ਗੱਲ ਕਹਿੰਦੇ ਵੀ ਸਾਡੇ ਘਰੋਂ ਪਹਿਲਾਂ ਮੱਝ ਲੈ ਜਾਓ, ਤਸੱਲੀ ਘਰ ਜਾ ਕੇ ਕਰੋ। ਸਾਡੇ ਘਰ ਪਹਿਲਾਂ ਤਸੱਲੀ ਕਰੋ, ਮੱਝ ਫੇਰ ਕਰੋ।
ਬਿਲਕੁਲ ਬਿਲਕੁਲ ਜੀ।
ਸਾਡਾ ਕਹਿਣਾ ਫਰਜ਼ ਆ, ਕਰਨੀ ਨਹੀਂ ਕਰਨੀ ਤੁਹਾਡੀ ਮਰਜ਼ੀ।
ਤੁਹਾਡੀ ਮਰਜ਼ੀ, ਇਹ ਤਾਂ ਹੈਗਾ।
ਸਹੀ ਗੱਲ ਹੈ ਕਿ ਨਹੀਂ ਗੱਲ?
ਬਿਲਕੁਲ ਜੀ।
ਅਸੀਂ ਵੀ ਵੀਰ ਜੀ ਮੱਝਾਂ ਪਿੱਛੋਂ ਹੀ ਲਿਆਉਂਦੇ ਆ, ਆਪਾਂ ਕਿਹੜੇ ਘਰੇ ਬਣਾਉਂਦੇ, ਠੀਕ ਗੱਲ ਹੈ? ਸਾਰੇ ਵੇਖਣ ਵਾਲੇ, ਸਤਿ ਸ਼੍ਰੀ ਅਕਾਲ ਜੀ।